ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਚੱਲੇ ਆਂ ਜੀ ਚੰਡੀਗੜ੍ਹ ਮੋਹਾਲੀ, ਤੇ ਤੇਲ ਪਵਾ ਲਈਏ ਪਹਿਲਾਂ ਗੱਡੀ 'ਚ। ਤੇ ਆਪਾਂ ਕਿੱਥੇ ਚੱਲੇ ਆਂ, ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ, ਤੁਹਾਨੂੰ ਵਿਖਾਉਂਦੇ ਆਂ ਕਿ ਆਪਾਂ ਉੱਥੇ ਕੀ ਕਰਨ ਚੱਲੇ ਆਂ। ਸਾਰੀ ਵੀਡੀਓ ਵੇਖਿਓ, ਸਾਰਾ ਵਲੌਗ ਐਂਡ ਤੱਕ ਵੇਖਿਓ। ਤੇ ਪਹਿਲਾਂ ਲੱਗੇ ਆਪਾਂ ਤੇਲ ਪਾਉਣ, ਗੱਡੀ ਦੀ ਟੈਂਕੀ ਆਪਾਂ ਲੱਗੇ ਜੀ ਫੁੱਲ ਕਰਾਉਣ। ਟੈਂਕੀ ਭਰਾਉਣ ਤੋਂ ਪਹਿਲਾਂ ਆਪਾਂ ਇਹਨੂੰ ਕਰ ਦਿੰਦੇ ਹਾਂ ਜ਼ੀਰੋ ਤੇ, ਕਿਉਂਕਿ ਜਦੋਂ ਹੀ ਆਪਾਂ ਟੈਂਕੀ ਫੁੱਲ ਕਰਾਉਂਦੇ ਹਾਂ, ਐਵਰੇਜ ਜ਼ਰੂਰ ਆਪਾਂ ਕੱਢਦੇ ਹਾਂ ਵੀ ਕਿੰਨੀ ਨਿਕਲੀ ਆ। ਹੁਣ ਆਪਾਂ ਟੈਂਕੀ ਜ਼ੀਰੋ ਤੇ ਚੱਲਾਂਗੇ ਫੁੱਲ ਕਰਾ ਕੇ, ਤੇ ਬਾਅਦ 'ਚ ਫਿਰ ਫੁੱਲ ਕਰਾਵਾਂਗੇ, ਆਪਣੀ ਐਵਰੇਜ ਨਿਕਲ ਜਾਂਦੀ ਵੀ ਗੱਡੀ ਕਿੰਨੀ ਦਿੰਦੀ ਹੈ। ਲਓ ਜੀ, ਜ਼ੀਰੋ ਕਰਤਾ ਆਪਾਂ, ਤੇ ਗੱਡੀ ਆਪਣੀ ਰਨਿੰਗ ਹੈਗੀ ਹੈ 2,57,142। ਤੇ ਪਾਉਂਦੇ ਹਾਂ ਜੀ ਹੁਣ ਆਪਾਂ ਤੇਲ। ਇੱਧਰ ਮਿਲੋ ਜੀ ਇਹਨਾਂ ਨੂੰ, ਇਹ ਵੀ ਮੇਰੇ ਨਾਲ ਨੇ, ਅਰਮਾਨਦੀਪ ਸਿੰਘ ਸੰਧੂ, ਤੇ ਇੱਧਰਲੇ ਬੰਨੇ ਜੀ ਫਤਿਹ ਜੀ, ਤੇ ਇੱਧਰ ਹੋ ਗਏ ਆਪਾਂ। ਮੁੱਛਾਂ ਅੱਜ ਚੰਗੀ ਤਰ੍ਹਾਂ ਸੈੱਟ ਨਹੀਂ ਹੋਈਆਂ, ਤੇ ਚਲੋ ਕੋਈ ਗੱਲ ਨਹੀਂ, ਸਾਰਨਾ ਪੈਣਾ ਅੱਜ ਆਪਾਂ ਨੂੰ। ਟੈਂਕੀ ਬਿਲਕੁਲ ਖਾਲੀ ਸੀ ਗੱਡੀ ਦੀ, ਤੇ ਆਟੋ ਕੱਟ ਤੇ ਲਵਾਤੀ ਆਪਾਂ ਮਸ਼ੀਨ। ਆਟੋ ਕੱਟ ਤੇ ਆਪਾਂ ਪਵਾਵਾਂਗੇ, ਕਿਉਂਕਿ ਦੂਜੀ ਤਰ੍ਹਾਂ ਫਿਰ ਹਿਲਾ ਹਿਲਾ ਕੇ ਜੇ ਪਾਵਾਂਗੇ ਤੇਲ ਤਾਂ ਡੁੱਲਦਾ ਬਹੁਤ ਆ ਫਿਰ। ਇਸ ਕਰਕੇ ਆਪਾਂ ਆਟੋ ਕੱਟ ਤੇ ਪਵਾ ਕੇ ਤੇ ਬਸ ਵੇਖੋ ਸੂਈ ਜਾਂਦੀ ਪਈ ਉੱਤੇ, ਕਰੋ ਚੈੱਕ। ਕਿੰਨੇ ਦਾ ਤੇਲ ਪੈਂਦਾ ਇਹ ਵੀ ਦੇਖਦੇ ਆ। ਟੈਂਕੀ ਖਾਲੀ ਹੋਈ ਪਈ ਸੀ ਬਿਲਕੁਲ। ਬਸ ਛਿੱਕਾਂ ਲੱਗੀਆਂ, ਜ਼ੁਕਾਮ ਲੱਗਿਆ ਸੀ। ਲਓ ਜੀ, ਟੈਂਕੀ ਹੋ ਚੱਲੀ ਆਪਣੀ ਫੁੱਲ, ਮੀਟਰ ਮੂਟਰ ਓਕੇ ਕੰਡੀਸ਼ਨ 'ਚ ਨੇ, ਸਾਰੇ ਸਹੀ ਵਰਕ ਕਰਦੇ ਨੇ। ਤੇ ਟੈਂਕੀ ਹੋ ਗਈ ਆਪਣੀ ਗੱਡੀ ਦੀ ਫੁੱਲ। ਹੁਣ ਆਪਾਂ ਉਧਰ ਵੇਖਦੇ ਕਿੰਨੇ ਕੁ ਦਾ ਤੇਲ ਪਿਆ। ਹਾਂਜੀ, ਓਕੇ ਆ। ਤੇਲ ਪੈ ਗਿਆ ਜੀ 33.20 ਲੀਟਰ, 290, ਉਹ ਨਾ 290 ਨਹੀਂ, ਸੌਰੀ, 2901 ਰੁਪਈਆਂ ਦਾ। ਲਓ ਜੀ, ਤੇਲ ਪਵਾ ਕੇ ਆਪਾਂ ਨਿਕਲ ਪਏ, ਸਰਵਿਸ ਰੋਡ ਤੇ ਚੜ੍ਹ ਗਏ ਆਪਾਂ, ਤੇ ਉੱਤੇ ਹੈਗਾ ਜੀ ਫਲਾਈਓਵਰ ਪਾਤੜਾਂ ਵਾਲਾ। ਤੇ ਇੱਕ ਥਾਂ ਤੇ ਆਪਾਂ ਰੁਕਣਾ ਮਾੜਾ ਜਿਹਾ, ਵਿਕਸ ਦੀਆਂ ਗੋਲੀਆਂ ਲੈਣੀਆਂ। ਅਰਮਾਨ ਦਾ ਗਲਾ ਨਹੀਂ ਸੈੱਟ ਹੈਗਾ, ਥੋੜ੍ਹਾ ਜ਼ੁਕਾਮ ਵੀ ਹੋਇਆ ਹੋਇਆ, ਤੇ ਇਸ ਕਰਕੇ ਆਪਾਂ ਰੁਕਾਂਗੇ ਅੱਧਾ ਕੁ ਮਿੰਟ, 1 ਮਿੰਟ ਵਾਸਤੇ ਇੰਨਾ ਕੁ।
ਲਓ ਜੀ, ਇੱਥੇ ਰੁਕਾਂਗੇ ਆਪਾਂ 1 ਮਿੰਟ ਵਾਸਤੇ ਮੈਡੀਕਲ ਸਟੋਰ ਤੇ। ਜਾਂ ਲੈ ਆ ਫੜ ਕੇ, ਇੱਥੋਂ ਲੈ ਜਾ ਕੱਢ ਕੇ। ਖੁੱਲੇ ਨਹੀਂ ਪਏ ਵਿੱਚ 5-7 ਰੁਪਈਏ 10 ਕੱਢ ਲਾ। ਲਓ ਜੀ, ਪਹੁੰਚ ਗਏ ਆਪਾਂ ਸਮਾਣਾ ਸ਼ਹਿਰ, ਬੰਦਾ ਸਿੰਘ ਬਹਾਦਰ ਚੌਂਕ। ਬੰਦਾ ਸਿੰਘ ਬਹਾਦਰ ਚੌਂਕ ਪਹੁੰਚ ਗਏ ਆਪਾਂ ਤੇ ਚੱਲਦੇ ਹਾਂ ਹੁਣ ਅੱਗੇ ਨੂੰ ਪਟਿਆਲੇ ਵੱਲ ਨੂੰ। ਆਏ ਹਾਏ ਹਾਏ, ਉਖਲੀਆਂ ਸੜਕਾਂ ਟੁੱਟੀਆਂ। ਇਹ ਵੀ 4 ਲੇਨ ਬਣਨਾ ਚਾਹੀਦਾ, ਮੂਨਕ ਤੋਂ ਪਟਿਆਲਾ ਬਣਨਾ ਚਾਹੀਦਾ ਵੈਸੇ, ਪਾਤੜਾਂ ਪਟਿਆਲਾ। ਇਹਦੀ ਬਹੁਤ ਜ਼ਰੂਰਤ ਹੈ, ਟ੍ਰੈਫਿਕ ਜ਼ਿਆਦਾ ਹੈ ਤਾਂ ਇਹਦੇ ਡਰਾਈਵਰੀ ਕਰਨ ਦਾ ਨਜ਼ਾਰਾ ਨਹੀਂ ਆਉਂਦਾ, ਗੱਡੀ ਟਾਪ ਗੇਅਰ ਹੀ ਨਹੀਂ ਲੈਂਦੀ, ਇੰਨੀ ਜ਼ਿਆਦਾ ਟ੍ਰੈਫਿਕ ਹੈ। ਆਹ ਤਾਂ ਚਲੋ ਹੁਣ ਸ਼ਹਿਰ 'ਚ ਆਪਾਂ, ਸਮਾਣਾ ਸ਼ਹਿਰ 'ਚ। ਹਾਂਜੀ, ਪਟਿਆਲਾ ਤੋਂ ਆਪਾਂ ਬਾਈਪਾਸ ਹੋ ਗਏ। ਬਾਈਪਾਸ ਹੋ ਕੇ ਆਪਾਂ ਪਟਿਆਲਾ ਤੋਂ ਰਾਜਪੁਰਾ, ਰਾਜਪੁਰੇ ਤੋਂ ਮੋਹਾਲੀ ਚੰਡੀਗੜ੍ਹ ਜਾਵਾਂਗੇ ਤੇ ਫਿਰ ਹੁਣ ਤੁਹਾਨੂੰ ਮਿਲਦੇ ਹਾਂ ਜੀ ਮੋਹਾਲੀ ਚੰਡੀਗੜ੍ਹ ਜਾ ਕੇ। ਲਓ ਜੀ, ਰਾਜਪੁਰਾ ਲੰਘ ਗਏ ਆਪਾਂ ਤੇ ਪਹੁੰਚ ਗਏ ਹਾਂ ਚਿਤਕਾਰਾ ਯੂਨੀਵਰਸਿਟੀ ਕੋਲ ਤੇ ਇੱਧਰ ਆ ਗਏ ਨੀਲਮ ਹਸਪੀਟਲ। ਤੇ ਬਨੂੜ ਤੋਂ ਆਪਾਂ ਟਰਨ ਕਰ ਜਾਂਗੇ ਲਾਂਡਰਾ ਨੂੰ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਵਿਖਾਉਂਦੇ ਹਾਂ ਤੁਹਾਨੂੰ ਅੱਗੇ ਕੀ ਕੀ ਕਰਦੇ ਹਾਂ ਆਪਾਂ, ਕਿੱਥੇ ਕਿੱਥੇ ਜਾਂਦੇ ਹਾਂ। ਓਕੇ, ਲਓ ਜੀ, ਪਹੁੰਚ ਗਏ ਆਪਾਂ ਮੋਹਾਲੀ ਦੇ ਨੇੜੇ, ਲਾਂਡਰਾ ਦੇ ਨੇੜੇ ਪਹੁੰਚ ਗਏ ਆਪਾਂ। ਇਹ ਆ ਗਿਆ ਜੀ ਇੱਧਰ ਏਅਰਪੋਰਟ ਰੋਡ। ਟਰੱਕ ਵਾਲਾ ਕਿੰਨਾ ਤੇਜ਼ ਸੀ। ਉਹ ਗਿਆ ਜੀ ਏਅਰਪੋਰਟ ਰੋਡ ਇੱਧਰ ਨੂੰ ਸੱਜੇ ਪਾਸੇ। ਲਾਂਡਰਾ ਦੇ ਬਿਲਕੁਲ ਨੇੜੇ ਆ ਗਏ ਆਪਾਂ ਤੇ ਲਾਂਡਰਾ ਤੋਂ ਆਪਾਂ ਕਰਨਾ ਸੱਜੇ ਪਾਸੇ ਟਰਨ ਹਾਈ ਕੋਰਟ ਰੋਡ ਨੂੰ। ਲਓ ਜੀ, ਪਹੁੰਚ ਗਏ ਆਪਾਂ। ਇੱਥੋਂ ਕਰਨਾ ਆਪਾਂ ਟਰਨ ਲੈਫਟ, ਖੱਬਾ ਪਾਸਾ। ਤੇ ਪਹੁੰਚ ਗਏ ਆਪਾਂ। ਤੁਹਾਨੂੰ ਦੱਸ ਹੀ ਦਿੰਨੇ ਆਪਾਂ ਆਏ ਆ ਰਿਸ਼ਤੇਦਾਰੀ 'ਚ ਮਿਲਣ ਵਾਸਤੇ ਤੇ ਕਿਹਨੂੰ ਮਿਲਣਾ ਹੈ ਇਹ ਹੁਣ ਵੀਡੀਓ ਦੇ ਅੱਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਤੇ ਪਹੁੰਚ ਗਏ ਜੀ ਆਪਾਂ ਮੋਹਾਲੀ ਚੰਡੀਗੜ੍ਹ।
ਕੱਲ ਲਾਈਵ 'ਚ ਵੀ ਦੱਸਿਆ ਸੀ।
ਹਾਂ, ਲਾਈਵ 'ਚ ਵੀ ਦੱਸਿਆ ਸੀ ਕੱਲ। ਓਕੇ ਓਕੇ ਓਕੇ, ਠੀਕ ਹੈ ਜੀ, ਮਿਲਦੇ ਨੇੜੇ ਜਾ ਕੇ।
ਲਓ ਜੀ, ਆਪਾਂ ਇੱਥੇ ਆਉਣਾ ਸੀ ਤੇ ਆਪਾਂ ਆ ਗਏ ਹਾਂ।
ਕਿਹੜਾ ਘਰ?
ਕਿੱਥੇ ਲਾਈਏ ਗੱਡੀ? ਇੱਥੇ ਹੀ ਲਾ ਦਿੰਨੇ ਆ, ਹਨਾ? ਇੱਥੇ ਜਗ੍ਹਾ ਬੈਸਟ ਹੈ। ਤੇ ਆਪਾਂ ਆਉਣਾ ਸੀ ਇਸ ਵਾਲੇ ਫਲੈਟ 'ਚ, ਉਹ ਉੱਪਰਲੀ ਮੰਜ਼ਿਲ ਤੇ ਜਾਣਾ ਆਪਾਂ। ਲਓ ਜੀ, ਆਪਾਂ ਲੱਗੇ ਐਂਟਰੀ ਕਰਨ। ਖੋਲੋ ਵੀ ਦਰਵਾਜ਼ਾ। ਅੰਦਰੋਂ ਹੱਥ ਪਾ ਕੇ ਖੋਲ੍ਹ ਲਓ ਨਾ ਇੱਥੋਂ। ਓਏ, ਪੈ ਜਾਂਦਾ ਹੱਥ। ਖੋਲ ਫਤਿਹ ਓਏ, ਉੱਤੋਂ ਉੱਤੋਂ ਹੱਥ ਪਾ ਕੇ ਖੋਲੋ। ਓਏ, ਇੱਥੋਂ ਨਹੀਂ। ਟੇਢਾ ਨਾ ਕਰ ਫੋਨ। ਦਿਲਾਵਰ ਸਿੰਘ ਹੰਜਰਾ, ਇਹਨਾਂ ਨੂੰ ਮਿਲੋ ਜੀ। ਇਹ ਆ ਜੀ ਸਾਡਾ ਭਾਣਜਾ, ਜਿਹਨੂੰ ਅਸੀਂ ਮਿਲਣ ਵਾਸਤੇ ਆਏ ਆ। ਇੱਧਰ ਦਿਲਾਵਰ ਸਿੰਘ ਦਾ ਮਾਮਾ, ਇੱਧਰ ਦਿਲਾਵਰ ਸਿੰਘ ਦੇ ਮਾਮੇ ਦਾ ਮੁੰਡਾ ਤੇ ਇੱਥੇ ਹੀ ਦਿਲਾਵਰ ਸਿੰਘ। ਦਿਲਾਵਰ ਸਿੰਘ ਨੂੰ ਮਿਲਣ ਆਏ ਜੀ ਅੱਜ ਅਸੀਂ ਸਪੈਸ਼ਲ ਪਾਤੜਾਂ ਤੋਂ। ਦਿਲਾਵਰ ਨੂੰ ਮਿਲਣ ਤੋਂ ਬਾਅਦ ਮੈਂ ਤੇ ਭਾਜੀ ਆ ਗਏ ਸੀਗੇ 3B2 ਚੰਡੀਗੜ੍ਹ ਤੇ ਇੱਥੇ ਥੋੜ੍ਹਾ ਸਮਾਨ ਲੈਣਾ ਸੀਗਾ ਦਿਲਾਵਰ ਵਾਸਤੇ। ਦਿਲਾਵਰ ਵਾਸਤੇ ਭਾਜੀ ਲੈਣ ਡਏ ਸਮਾਨ, ਜਿਹੜਾ ਚੇਂਜ ਕਰਨਾ ਸੀ ਉਹ ਚੇਂਜ ਕਰ ਲਿਆ ਤੇ ਡਾਈਪਰ ਵਗੈਰਾ ਲੈਣੇ ਸੀਗੇ ਤੇ ਮੈਂ ਸੋਚਿਆ ਚਲੋ ਇੱਧਰ ਕੈਮਰਾ ਘੁਮਾ ਦਈਏ, ਥੋੜ੍ਹਾ ਬਹੁਤ ਅੰਦਰੋਂ ਵਿਖਾ ਦਈਏ। ਇੱਥੇ ਬੱਚਿਆਂ ਦਾ ਸਾਰਾ ਸਮਾਨ ਮਿਲਦਾ ਜੀ A to Z, ਤੇ ਖਿਡੌਣੇ ਵਗੈਰਾ, ਕੱਪੜੇ, ਜੋ ਵੀ ਜਿੰਨੀਆਂ ਵੀ ਆਈਟਮਾਂ ਬੱਚਿਆਂ ਦੀਆਂ। ਤੇ ਇੱਧਰ ਭਾਜੀ ਆਪਣਾ ਲੈਂਦੇ ਪਏ ਸਮਾਨ ਤੇ ਸਮਾਨ ਲੈ ਲਿਆ। ਡਾਈਪਰ ਲੈਣੇ ਸੀਗੇ, ਡਾਈਪਰ ਲੈ ਲਏ ਦੋ ਪੈਕਟ ਤੇ ਹੁਣ ਅਸੀਂ ਵਾਪਸ ਨਿਕਲਾਂਗੇ ਜੀ। ਤੇ ਹੁਣ ਹਨੇਰਾ ਪੈ ਚੁੱਕਿਆ, ਰਾਤ ਹੋ ਚੁੱਕੀ ਹੈ ਤੇ ਅਸੀਂ ਜਾ ਕੇ ਖਾ ਪੀ ਕੇ ਸੌਂਦੇ ਹਾਂ। ਲਾਂਡਰਾ ਤੋਂ ਖਰੜ ਨੂੰ ਜਾਂਦੇ ਆ ਰਸਤੇ 'ਚ ਆਉਂਦੀ ਹੈ ਜੀ ਬਿਲਡਿੰਗ ਤੇ ਇੱਥੇ ਅਸੀਂ ਥੋੜ੍ਹਾ ਜਿਹਾ ਰੁਕ ਗਏ। ਇੱਥੋਂ ਅਸੀਂ ਮੁੜਨਾ ਸੀਗਾ ਲੈਫਟ, ਜਿੱਧਰ ਫਲੈਟ ਨੂੰ ਜਾਣਾ ਸੀਗਾ, ਜਿੱਥੇ ਅਸੀਂ ਰੁਕਣੀ ਸੀ ਰਾਤ। ਤੇ ਇੱਥੇ ਵੇਖੋ ਤੁਸੀਂ ਲਾਈਟਿੰਗ ਵਗੈਰਾ ਵੇਖੋ ਕਿੰਨੀ ਸੋਹਣੀ ਲੱਗਦੀ ਹੈ, ਰੰਗ ਕਿੰਨੇ ਬਦਲਦੀ ਹੈ, ਫੋਂਟ ਕਿੰਨੇ ਚੇਂਜ ਹੁੰਦੇ ਨੇ, ਹੈ ਨਾ ਜੀ, ਕਿੰਨੀ ਸੋਹਣੀ ਲੱਗਦੀ ਹੈ ਬਿਲਡਿੰਗ। ਤੇ ਮਿਲਾਂਗੇ ਹੁਣ ਤੁਹਾਨੂੰ ਸਵੇਰੇ ਤੇ ਜਾ ਕੇ ਅਸੀਂ ਵੀ ਸੌਂਦੇ ਹਾਂ, ਟਾਈਮ ਕਾਫੀ ਹੋ ਚੁੱਕਿਆ। ਤੇ ਇੱਕ ਵਾਰੀ ਤੁਸੀਂ ਇੱਧਰ ਝਾਤੀ ਮਾਰ ਲਓ, ਕਿੰਨੇ ਰੰਗ ਬਦਲਦੀ ਹੈ।
ਵਧੀਆ ਸੱਜ ਸਜਾਵਟ ਕੀਤੀ ਹੋਈ ਹੈ। ਇੱਧਰ ਵੀ ਲਾਈਟਿੰਗ ਵਗੈਰਾ ਵਧੀਆ ਹੋਈ ਹੋਈ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਸਵੇਰੇ। ਲਓ ਜੀ, ਸਵੇਰ ਹੋ ਗਈ ਤੇ ਮੈਂ ਥੋੜ੍ਹਾ ਛੇਤੀ ਉੱਠ ਪਿਆ ਸੀ। ਤੇ ਸਾਹਮਣੇ ਤੁਸੀਂ ਵੇਖੋ ਕਿੰਨਾ ਸੋਹਣਾ ਨਜ਼ਾਰਾ ਖੇਤਾਂ ਦੇ ਵਿੱਚ। ਤੇ ਆਹ ਵੇਖੋ ਜੀ, ਸਾਹਮਣੇ ਸੂਰਜ ਨਿਕਲਿਆ ਹੋਇਆ ਹਲਕਾ ਹਲਕਾ, ਤੇ ਬਹੁਤ ਸੋਹਣਾ ਨਜ਼ਾਰਾ ਜੀ। ਤੇ ਤਰੇਲ ਪਈ ਹੋਈ ਹੈ, ਕਿਉਂਕਿ ਹੁਣ ਤਰੇਲ ਵਾਲਾ ਮੌਸਮ ਆ ਗਿਆ ਤੇ ਚੰਡੀਗੜ੍ਹ ਦੇ ਨੇੜੇ ਤਾਂ ਵੈਸੇ ਵੀ ਪਹਾੜ ਪੈਂਦੇ ਨੇ। ਤੇ ਬਾਕੀ ਵੈਸੇ ਮੌਸਮ ਵੀ ਆ ਗਿਆ ਤਰੇਲ ਵਾਲਾ, ਜੋ ਝੋਨੇ ਪੱਕਣ 'ਤੇ ਆ ਜਾਂਦੇ, ਤਰੇਲ ਪੈਂਦੀ ਹੈ ਸਵੇਰੇ ਜਦੋਂ ਆਪਾਂ ਘਾਹ 'ਤੇ ਚੱਲਦੇ, ਸਾਰਿਆਂ ਨੂੰ ਪਤਾ ਹੀ ਹੈ, ਪੈਰ ਗਿੱਲੇ ਹੋ ਜਾਂਦੇ ਨੇ, ਉਹ ਵਾਲਾ ਮੌਸਮ ਆ ਗਿਆ ਜੀ ਹੁਣ। ਤੁਹਾਡਾ ਕਿਉਂ ਨਹੀਂ ਕੰਮ? Content views. ਲਓ ਜੀ, ਰਮਾਨ ਹੋ ਗਿਆ ਰੈਡੀ ਤੇ ਫਤਿਹ ਲੱਗਿਆ ਨਹਾਉਣ। ਤੇ ਇੱਥੇ ਸੁੱਤਾ ਪਿਆ ਜੀ ਸਾਡਾ ਕਾਕਾ, ਭਾਣਜਾ ਦਿਲਾਵਰ ਸਿੰਘ ਹੰਜਰਾ। ਲਓ ਜੀ, ਸ਼ਹਿਰਾਂ ਦੇ ਵਿੱਚ ਰਹਿ ਕੇ ਵੀ ਭਾਜੀ ਹੋਰਾਂ ਦੇ ਸ਼ੌਂਕ ਉਹੀ ਨੇ ਤੇ ਤੁਹਾਨੂੰ ਵਿਖਾਉਂਦੇ ਹਾਂ ਭਾਜੀ ਹੋਰਾਂ ਦੇ ਸ਼ੌਂਕ। ਤੇ ਮਿਰਚਾਂ ਦੇ ਬੂਟੇ ਲਾਏ ਹੋਏ ਗਮਲਿਆਂ ਦੇ ਵਿੱਚ। ਤੇ ਇੱਧਰ ਆ ਬੂਟੇ ਆ ਗਏ ਜੀ ਬਤਾਊਆਂ ਦੇ, ਬੈਂਗਣ। ਤੇ ਆਹ ਵੇਖੋ ਜੀ ਤੁਸੀਂ, ਲੱਗੇ ਵੀ ਹੋਏ ਨੇ ਬਤਾਊਂ। ਤੇ ਅੱਗੇ ਫਿਰ ਮਿਰਚਾਂ ਦੇ ਬੂਟੇ ਆ ਗਏ, ਹਰੀਆਂ ਹਰੀਆਂ ਮਿਰਚਾਂ ਲੱਗੀਆਂ ਹੋਈਆਂ ਨੇ। ਇਹ ਸ਼ੌਂਕ ਦੀ ਗੱਲ ਹੁੰਦੀ ਹੈ ਜੀ ਸਾਰੀ। ਬਾਕੀ ਕਿਸਾਨ ਵੇਖੋ ਜਿੱਥੇ ਮਰਜ਼ੀ ਚਲੇ ਜਾਣ, ਉਹਨਾਂ ਦੇ ਖੇਤੀਬਾੜੀ ਵਾਲੇ ਸ਼ੌਂਕ ਉਹੀ ਰਹਿੰਦੇ ਨੇ। ਤੇ ਭਾਵੇਂ ਪੜ੍ਹੇ ਲਿਖੇ ਹੋਣ, ਨੌਕਰੀਆਂ ਕਰਦੇ ਹੋਣ। ਤੇ ਆਹ ਵੇਖੋ ਪਾਲਕ ਗਮਲੇ ਦੇ ਵਿੱਚ, ਤੇ ਅੱਗੇ ਕੀ ਕੁਝ ਹੈ ਚਲੋ ਉਹ ਤਾਂ ਮੈਨੂੰ ਹੁਣ ਪਤਾ ਨਹੀਂ ਗਾ, ਪਰ ਆਹ ਮਿਰਚਾਂ ਮੁਰਚਾਂ ਪੂਰੀਆਂ ਲੱਦੇ ਪਏ ਬੂਟੇ ਮਿਰਚਾਂ ਨਾਲ, ਬਤਾਊਂ ਵੀ ਲੱਗੇ ਹੋਏ ਨੇ। ਇੱਧਰ ਵੇਖੋ, ਆਹ ਵੀ ਮਿਰਚਾਂ ਨੇ ਹਰੀਆਂ। ਤੇ ਬਾਹਰ ਖਾਲੀ ਜਗ੍ਹਾ 'ਚ ਗਮਲੇ ਰੱਖੇ ਹੋਏ ਨੇ। ਤੇ ਹੁਣ ਇੱਧਰ ਤੁਹਾਨੂੰ ਝਾਤੀ ਮਰਾਉਂਦੇ ਹਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਤੇ ਆਹ ਬਿਲਡਿੰਗਾਂ ਦੇ ਮਗਰਲੇ ਪਾਸੇ ਨਾ ਚੱਪੜ ਚਿੜੀ ਹੈ। ਇਹ 91 ਸੈਕਟਰ ਹੈ ਜੀ ਮੋਹਾਲੀ ਦਾ। ਤੇ ਆਹ ਬਿਲਡਿੰਗਾਂ ਆ ਗਈਆਂ ਸਾਹਮਣੇ ਵੱਡੀਆਂ ਵੱਡੀਆਂ। ਉਸ ਸਾਈਡ ਹੈ ਜੀ ਚੱਪੜ ਚਿੜੀ, ਉਹ ਜਿੱਧਰ ਬਿਲਡਿੰਗਾਂ ਆ ਗਈਆਂ ਨਾ, ਫਲੈਟ ਦਿਸਦੇ, ਉੱਥੇ ਆ ਚੱਪੜ ਚਿੜੀ। ਤੇ ਲਓ ਜੀ, ਅਰਮਾਨ ਨਹਾ ਧੋ ਕੇ ਰੈਡੀ ਹੋ ਚੱਲਿਆ, ਜੂੜਾ ਕਰਵਾਉਂਦਾ ਪਿਆ ਆਪਣੇ ਭੂਆ ਜੀ ਤੋਂ। ਤੇ ਦੂਜੇ ਪਾਸੇ ਫਤਿਹ ਮੋਬਾਈਲ 'ਤੇ ਲੱਗਾ ਹੋਇਆ ਗੇਮ ਖੇਡਦਾ। ਵੇਖੋ ਜੀ, ਉਹਨੂੰ ਐ ਮੋਬਾਈਲ ਹੁਣ ਮੈਨੂੰ ਫਸਿਆ ਹੋਇਆ ਤੇ ਮੈਂ ਜਿੰਨੀ ਖੇਡ ਸਕਦਾ ਵੱਧ ਤੋਂ ਵੱਧ ਖੇਡ ਲਾਂ, ਘਰੇ ਜਾ ਕੇ ਫਿਰ ਮਿਲਣਾ ਨਹੀਂ ਗਾ। ਤੇ ਇੱਧਰ ਦਿਲਾਵਰ ਸਿੰਘ ਹੰਜਰਾ ਉੱਠਣ ਵਾਲਾ ਬਸ, ਤੇ ਭਾਜੀ ਬੈਠੇ। ਤੇ ਥੋੜ੍ਹੇ ਟਾਈਮ ਨੂੰ ਦਿਲਾਵਰ ਸਿੰਘ ਨੇ ਵੀ ਉੱਠ ਪੈਣਾ ਤੇ ਬਸ ਆਪਾਂ ਮਿਲ ਕੇ ਚੱਲਦੇ ਹਾਂ ਫਿਰ ਪਾਤੜਾਂ ਨੂੰ ਵਾਪਿਸ। ਤੇ ਆਪਾਂ ਨੂੰ ਵੀ ਕੰਮ ਨੇ ਇੱਕ ਦੋ ਜਾ ਕੇ ਉਹ ਕਰਦੇ ਹਾਂ ਜ਼ਰੂਰੀ, ਤੇ ਫੇਰ ਆਵਾਂਗੇ। ਤੇ ਇੱਧਰ ਮੈਂ ਕਿਹਾ ਸ਼ੀਸ਼ਾ ਸ਼ੂਸ਼ਾ ਵੇਖ ਲਈਏ ਆਪਾਂ ਵੀ, ਕੱਪੜੇ ਲਏ ਆਪਾਂ ਪਾ, ਬੂਟ ਬਾਟ ਪਾ ਲਏ ਤੇ ਮਾੜੀਆਂ ਮੋਟੀਆਂ ਮੁੱਛਾਂ ਮਾਛਾਂ 'ਤੇ ਹੱਥ ਮਾਰ ਲੈਂਦੇ ਹਾਂ। ਡਰਾਇਰ ਅੱਜ ਮੈਂ ਮਾਰਿਆ ਨਹੀਂ ਗਾ, ਤੇ ਐਂ ਵਾਲ ਵੂਲ ਸੈੱਟ ਕਰਕੇ ਤੇ ਬਸ ਨਿਕਲਦੇ ਹਾਂ ਆਪਾਂ। ਤੇ ਅਰਮਾਨ ਲੱਗਿਆ ਪਰਨਾ ਬੰਨ੍ਹਣ।
ਅੱਜ ਪੱਗ ਨਹੀਂ ਬੰਨ੍ਹਣੀ ਅਰਮਾਨ ਨੇ, ਕਹਿੰਦਾ ਚੱਲ ਗੱਡੀ 'ਚ ਕਿਹਨੇ ਦੇਖਣਾ, ਹੁਣ ਤਾਂ ਘਰ ਹੀ ਜਾਣਾ। ਤੇ ਪੱਗ ਬੰਨ੍ਹਣ 'ਤੇ ਟਾਈਮ ਵੀ ਬਹੁਤ ਲਾਉਂਦਾ, ਬੰਨ੍ਹਦਾ ਵੀ ਸੋਹਣੀ ਆ, ਪਰ ਅੱਧਾ ਘੰਟਾ ਲਾ ਦਿੰਦਾ ਪੱਗ ਬੰਨ੍ਹਣ 'ਤੇ। ਹੌਲੀ ਹੌਲੀ ਬੰਨ੍ਹਦਾ, ਪਰ ਬੰਨ੍ਹਦਾ ਜਚਾ ਕੇ ਆ ਪੂਰੀ। ਓਏ, ਐਵੇਂ ਨਾ ਕਰੋ, ਰੌਲਾ ਨਾ ਪਾਈਓ।
ਜਾਣ ਥੱਪੜ ਵੀ ਪੈ ਜਾਣਗੇ, ਮਾਰ ਜਾਣਾ ਲਿਆ।
ਕਿਵੇਂ ਪੈਣਗੇ ਥੱਪੜ ਦਾ?
ਹੈਂ?
ਇਹ ਚਾਚੇ ਭਤੀਜੇ ਦੀ ਜੋੜੀ ਹੈ ਜੀ, ਇਹਨਾਂ ਦਾ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ ਪਿਆ। ਇਹ ਤਾਂ ਮੈਂ ਮਸਾਂ ਇਹਨਾਂ ਨੂੰ ਜ਼ੋਰ ਲਾ ਕੇ ਖਿੱਚ ਖੁੱਚ ਕੇ ਲੈ ਕੇ ਆਇਆ ਵੀ ਚੱਲੀਏ ਵਾਪਸ, ਪਰ ਇਹਦਾ ਪੱਟੂ ਹਿੱਲਣ ਦਾ ਨਾਂ ਹੀ ਨਹੀਂ ਸੀ ਲੈਂਦੇ ਦੋਵੇਂ ਜਾਣੇ, ਇੱਕੋ ਸਲਾਹ ਇਹਨਾਂ ਦੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਉਹ ਖੜ੍ਹੀ ਸਾਹਮਣੇ ਆਪਣੀ ਵਰਨਾ ਤੇ ਇੱਧਰ ਖੜ੍ਹਾ ਭਾਜੀ ਦਾ ਬੁਲਟ ਤੇ ਨਾਲ ਭਾਜੀ ਦਾ ਖੜ੍ਹਾ ਪਰਲੇ ਪਾਸੇ ਸਪਲੈਂਡਰ ਤੇ ਇੱਧਰ ਆ ਗਈ ਭਾਜੀ ਦੀ ਕਰੇਟਾ, ਹੰਡਾਈ ਕਰੇਟਾ। ਤੇ ਆਪਾਂ ਚੱਲਦੇ ਹੁਣ ਆਪਣੀ ਗੱਡੀ 'ਚ ਤੇ ਨਿਕਲਦੇ ਹਾਂ ਆਪਾਂ। ਤੇ ਇੱਧਰ ਆ ਜੋੜੀ ਵੇਖੋ ਜੀ ਚਾਚੇ ਭਤੀਜੇ ਦੀ, ਤੇ ਚਾਚਾ ਨਿੱਕਾ ਤੇ ਭਤੀਜਾ ਵੱਡਾ। ਤੇ ਸਲਾਹ ਵੀ ਇਹਨਾਂ ਦੀ ਪੱਕੀ ਦੋਵਾਂ ਦੀ ਇਕੱਠੀ ਰਲ ਗਈ। ਲਓ ਜੀ, ਚੱਲ ਪਏ ਆਪਾਂ ਮੋਹਾਲੀ ਚੰਡੀਗੜ੍ਹ ਤੋਂ ਵਾਪਿਸ ਪਾਤੜਾਂ ਨੂੰ। ਕੱਲ੍ਹ ਸਲਾਹ ਤਾਂ ਹੈ ਨਹੀਂ ਸੀ ਰਾਤ ਲਾਉਣ ਦੀ, ਪਰ ਆਪਾਂ ਨੂੰ ਰਾਤ ਲੱਗ ਗਈ, ਭਾਜੀ ਹੋਰਾਂ ਨੇ ਆਉਣ ਨਹੀਂ ਦਿੱਤਾ। ਤੇ ਹੁਣ ਆਪਾਂ ਨਿਕਲ ਪਏ ਆ, ਬਸ 2 ਘੰਟੇ 'ਚ ਆਪਾਂ ਪਾਤੜਾਂ ਪਹੁੰਚ ਜਾਂਗੇ। ਇੱਥੇ ਰਾਵਣ ਫੂਕੇ ਸੀਗੇ, ਉਹ ਤਿੰਨ ਨਿਸ਼ਾਨ ਜਿਹੇ ਲੱਗੇ ਹੋਏ ਪਰਸੋਂ ਚੌਥੇ ਦੁਸਹਿਰੇ ਵਾਲੇ ਦਿਨ। ਇਹ ਆ ਮੋਹਾਲੀ ਦਾ 91 ਸੈਕਟਰ ਤੇ ਇੱਧਰ ਗੁਰਦੁਆਰਾ ਸਾਹਿਬ।
ਛੇ ਸੈਕਟਰ ਤੇ ਰੁਕੇ ਸੀ ਤੁਸੀਂ?
ਨਹੀਂ ਨਹੀਂ, ਉਹ ਪਰਾਂ ਗਏ ਸੀ, ਉਹਦਾ ਖਰੜ 'ਚ ਪੈਂਦਾ।
ਓਕੇ।
ਹਾਂ, ਦੇਖੋ ਖੂਬਸੂਰਤ ਇਮਾਰਤਾਂ, ਸੋਹਣੀਆਂ ਸੋਹਣੀਆਂ, ਘੈਂਟ ਘੈਂਟ। ਪਰ ਆਪਾਂ ਜਾਣਾ ਇੱਧਰ। ਨਾਨਕ ਦਰਬਾਰ ਗੁਰਦੁਆਰਾ ਸਾਹਿਬ ਜੀ, ਸੈਕਟਰ 91 'ਚ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਮਿਲਾਂਗੇ ਜੀ ਅਗਲੇ ਵਲੌਗ ਦੇ ਵਿੱਚ। ਤੇ ਹੁਣ ਅਸੀਂ ਨਿਕਲ ਪਏ ਇੱਥੋਂ, ਚੱਲ ਪਏ ਹਾਂ ਤੇ ਬਸ ਹੁਣ ਪਾਤੜਾਂ ਹੀ ਜਾਵਾਂਗੇ ਸਿੱਧਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।